ਹੇ ਮੇਰਾ ਵੀਰਾ ਜੀਤ ਕਹ ਰਿਹਾ ਮੈਂ ਘਰ ਚੱਕ ਤੋਂ ਕੱਲ 3 ਵਜੇ ਇੱਥੇ ਵੀਰ ਵੱਡੇ ਦੇ ਘਰ ਆਈ ਹਾਂ ਵੱਡੇ ਵੀਰ ਦੇ ਘਰ ਆਈ ਹਾਂ ਰਾਤ ਰਹੀ ਹਾਂ ਇੱਥੇ ਹੀ ਜਿਹੜਾ ਨਿੱਕਾ ਵੀਰ ਆ ਉਹਨੇ ਰਾਤੀ ਰੋਟੀ ਖਾਧੀ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਆਪਣੇ ਘਰ ਆ ਗਿਆ ਆ ਕੇ ਲੰਮੇ ਪੈ ਗਿਆ ਵੀਰ ਮੇਰਾ ਅਸੀਂ ਸਵੇਰੇ ਆਏ ਹਾਂ 11 ਵਜੇ ਅੱਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਵਾਜਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਐ ਨਾਲ ਮੇਰੀ ਪਰਜਾਈ ਐ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ ਪਰ ਉਹ ਉੱਠਿਆ ਨਹੀਂ ਆ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਕੁਝ ਹੋਈ ਜਾਂਦਾ ਸੀ ਮੈਂ ਇਹਨਾਂ ਦੀ ਵੱਡੀ ਭੈਣ ਆ ਫੇਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ ਹਾਂ ਅਹੀਂ ਮਿਸਤਰੀ ਸੱਦਿਆ ਮਿਸਤਰੀ ਨੇ ਆਕੇ ਬਾਰੀ ਤੋੜੀ ਆ ਬਾਰੀ ਦੀ ਗ੍ਰਿਲ ਵੱਡੀ ਆ ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤਾਂ ਡਾ ਟੰਗਿਆ ਆ ਪੱਕੇ ਦੇ ਨਾਲ ਰਾਜਵਿੰਦਰ ਸਿੰਘ ਟੰਗਿਆ ਅੰਦਰ ਮੈਂ ਰੋਲਾ ਪਾਇਆ ਮੈਂ ਕਿਹਾ ਚਾਬੀ ਲੱਭੋ ਚਾਬੀ ਨਾ ਕਿਤੇ ਖੁੱਲ ਜੇ ਕਿਤਨਾ ਖੁੱਲੇ ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਡਿਆ ਸਾਰਾ ਸਾਡਾ ਲੋਕ ਤੋੜਿਆ ਫੇਰ ਅਸੀਂ ਅੰਦਰ ਗਏ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮਰ ਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ 23 ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਆ ਨਾਲ ਸੋਨਾ ਲੈ ਕੇ ਗਈ ਆ ਆਂਦੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਮੈਂ ਨਹੀਂ ਬਹਿਣਾ ਪੰਚਾਇਤੀ ਵੀ ਚੱਲਦੀ ਹੀ ਗੱਲਬਾਤ ਸਾਰੇ ਦੱਸਦੇ ਹਾਂ ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ ਮੈਂ ਤੈਨੂੰ ਤਲਾਕ ਨਹੀਂ ਦੇਣਾ ਮੈਂ ਨਹੀਂ ਤਲਾਕ ਦੇਣਾ ਪਹਿਲਾਂ ਆਂਦੀ ਹੀ ਦੇ ਮੈਨੂੰ ਤਲਾਕ ਆਂਦਾ ਮੈਂ ਨਹੀਂ ਤਲਾਕ ਦੇਣਾ ਹੁਣ ਉਹਨੂੰ ਕਿਤੇ ਖਬਰ ਪਈ ਇਹ ਪਹੁੰਚੀ ਉਹਦੇ ਤੱਕ ਹੀ ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਵੇਖੋ ਸਾਡੀ ਹੱਥ ਜੋੜ ਕੇ ਰਵਾਈ ਆ ਇੱਕ ਮੇਰੇ ਅੱਗੇ ਇਹਨੇ ਮਾਰ ਦਿੱਤਾ ਸੀ ਨਹੀਂ ਸਰ ਜੀ ਖੁਦ ਖੁਸ਼ੀ ਨਹੀਂ ਉਹ ਕਰ ਸਕਦਾ ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੋ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ ਉਹਦਾ ਚੂਲਾ ਟੁੱਟੋ ਖੜ ਨਹੀਂ ਸਕਦਾ ਵਾਕਰ ਤੋਂ ਬਿਨਾ ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾ ਜਾ ਕੇ ਏਡੀ ਤਾਂ ਚੜ ਕੇ ਫਾਲ ਲੈ ਸਕਦਾ ਨਹੀਂ ਆ ਕਿਉਂਕਿ ਉਹ ਹੀ ਨਹੀਂ ਸਕਦਾ ਖਲੋ ਨਹੀਂ ਸਕਦਾ ਤੇ ਫਾ ਕਿੱਦਾਂ ਲੈ ਸਕਦਾ ਫਿਰ ਉਹਦਾ ਕਾਰਨ ਕੀ ਲੱਗਦਾ ਹੈ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ ਉਹ ਮੁੰਡੇ ਨੂੰ ਬੰਦੇ ਨੂੰ ਨਾਲ ਜੋਤ ਸਿੰਘ ਜੋਤਾ ਤੇ ਸ਼ਰਨਜੀਤ ਕੌਰ ਹਾਂ ਇਸੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਇਸੇ ਪਿੰਡ ਦੇ ਵਿੱਚ ਬੈਠੀ ਆ ਕਿਸੇ ਦੇ ਘਰ ਜਾ ਕੇ ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ ਤੇ ਫਿਰ ਉਹਦੇ ਕੋਲ ਚਾਬੀ ਆ ਸਰ ਜੀ ਉਹ ਘਰ ਦੀ ਮਾਲਕਣ ਕਹਿੰਦੀ ਮੈਂ ਘਰ ਦੀ ਮਾਲਕ ਮੈਂ ਕਿੱਦਾਂ ਚਾਬੀ ਦਵਾਂ ਅਜੇ ਮੇਰਾ ਤਲਾਕ ਨਹੀਂ ਹੋਇਆ ਇੱਕ ਚਾਬੀ ਉਹਦੇ ਕੋਲ ਆ ਇੱਕ ਚਾਬੀ ਇਹਦੇ ਕੋਲ ਹੁੰਦੀ ਸੀ ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ ਪਰ ਉਹਦੇ ਕੋਲ ਚਾਬੀ ਹੈਗੀ ਆ ਉਹ ਤੁਹਾਨੂੰ ਸ਼ੱਕ ਉਹਦਾ ਕਤਲ ਹóa ਹਾਂ ਉਹਦਾ ਕਤਲ ਹੋਇਆ ਮਾਰ ਕੇ ਗਈ ਆ ਬਾਹਰੋਂ ਮਾਰ ਕੇ ਗਈ ਅਸੀਂ ਪੰਚਾਇਤ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ ਦਾਤਰ ਲੈ ਕੇ ਆਈ ਅਸੀਂ ਦਰਖਾਸਤ ਦਿੱਤੀ ਥਾਣੇ ਦਰਖਾਸਤ ਦੇ ਕੇ ਆਏ ਆ ਸਰਦਾਰ ਜੀ ਸਾਰੇ ਕੋਈ ਦੀ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ ਪੁਲਿਸ ਪਹੁੰਚੀ ਆ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੀ ਨਹੀਂ ਕਤਲ ਕੋ ਕਾਰਵਾਈ ਕੀਤੀ ਜਾਵੇ ਸਰ ਜੀ ਉਹਦੇ ਉੱਤੇ ਪਰਚਾ ਕਟਿਆ ਜਾਏ ਸਾਨੂੰ ਇਨਸਾਫ ਚਾਹੀਦਾ ਇੱਕ ਅੱਗੇ ਇਹਨੇ ਮੇਰਾ ਵੀਰ ਮਾਰਿਆ ਸੀ ਇਹ ਕਿਨੇ ਹੌਣ ਮਾਰ ਦਿੱਤਾ ਮੇਰਾ ਵੀਰ ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲਕੀ ਮੇਰਾ ਵੀਰ ਕਿਉਂ ਮਾਰਿਆ ਇਹਨੇ ਮਾਰ ਕੇ ਗਈ ਆ ਕੇ ਪਤਾ ਹੈ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਕੇ ਪੁਲਿਸ ਨੇ ਕਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ ਦਰਖਾਸਤ ਲਿਖ ਕੇ ਦਿੱਤੀ ਹੈ ਜੀ ਪੁਲਿਸ ਕਹਿੰਦੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ ਬਲਵਿੰਦਰ ਸਿੰਘ ਮਰਦਾਵਾ ਮੈਂ ਉਹਦਾ ਭਰਾ ਆ ਜਿਹਦੀ ਜੱਥ ਹੋਈ ਆ ਮੇਰੇ ਭਰਾ ਦੀ ਹੋਈ ਆ ਰਾਜਵਿੰਦਰ ਸਿੰਘ ਮੈਂ ਆ ਤਾਂ ਆਪਣੇ ਕੰਮ ਤੇ ਗਿਆ ਤੇ ਰਾਤ ਦੀ ਰੋਟੀ ਖਾ ਕੇ ਤੇ ਅੰਦਰ ਵੜਿਆ ਆਪਣੇ ਸੱਪਾ ਵਾ ਹਾਂਜੀ ਤੇ ਮੁੜ ਕੇ ਅਹੀਂ ਲੇਟ ਹੀ ਉੱਠਦਾ ਸੀ ਤੇ 11 ਵਜੇ ਅਹੀਂ ਆਵਾਜ਼ ਮਾਰੀ ਆ ਨਹੀਂ ਆਵਾਜ਼ ਦਿੱਤੀ ਨਾ ਤਾਂ ਫਿਰ ਉਹ ਲ ਮਾਰੀ ਕੋੜ ਕੇ ਕਟਾ ਕੇ ਅੰਦਰ ਗਿਆ ਮੁੰਡਾ ਉੱਤੇ ਪੱਖੇ ਨੇ ਲਟਕਿਆ ਆ ਸੀ। ਛੰਡ ਗਿਆ ਵੀ ਉਹ ਪੱਖੇ ਲਟਕ ਨਹੀਂ ਸਕਦਾਗਾ। ਤੁਰ ਨਹੀਂ ਸਕਦਾ ਸੀ। ਵਾ ਕਰਨਾ ਤੁਰਦਾ ਹੈ ਉਹ। ਪੱਖੇ ਨਾਲ ਤੇਰੇ ਹਿਸਾਬ ਨਾਲ ਲਟਕ ਸਕਦਾ ਮੈਨੂੰ ਉਹ ਤੇ ਲੱਗਦਾ ਵੀ ਇਹ ਸਾਦੇਸ਼ਾ ਕੀ ਦੀ ਸਾਦੇਸ਼ਾ? ਇਹ ਘਰ ਦੀ ਘਰ ਵਾਲੀ ਦੀ ਉਹ ਇਹਦੇ ਨਾਲ ਤਲਾਕ ਨਹੀਂ ਹੋਇਆ ਦੂਜੇ ਬੰਦੇ ਨਾਲ ਰਹਿੰਦੀ ਆ ਪਿੰਡ ਦੇ ਵਿੱਚ ਹੀ ਰਹਿੰਦੀ ਆ ਤਾਂ ਉੱਥੇ ਵੀ ਨਹਾ ਵੇਚਣ ਦੀ ਆ ਨਸ਼ੇਰੀ ਉਹ ਵੀ ਮਟਾ ਜੋ ਤਾਦ ਨਾਲ ਮੁੰਡੇ ਨਾਲ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਵੀ ਉਹਦਾ ਕਤਲ ਹੋਇਆ ਹਾਂਜੀ ਉਹ ਮਾਰਕ ਅੱਗੇ ਵੀ ਉਹ ਇੱਕ ਦੋ ਵਾਰੀ ਆਇਆ ਧਮਕੀਆਂ ਦੇਖ ਗਏ ਆ ਦਾਤਰਲੇ ਹੁੰਦੇ ਨਾਲ ਕੋਈ ਦਾ ਕਿ ਨਾ ਆ ਸ਼ਰੰਜੀ ਦੇ ਕੋਰ ਹਾਂਜੀ ਇਹ ਤੋਂ ਪਹਿਲਾਂ ਵੀ ਕੋਈ ਦਰਖਾਸਤ ਕੋ ਦਿੱਤੀ ਸੀ ਤੁਸੀਂ ਵੀ ਜੀ ਹਾਂਜੀ ਥਾਣਾ ਸਰਖਾ ਦਿੱਤੇ ਆਡੀ ਕੋਈ ਸੁਣਵਾਈ ਨਹੀਂ ਹੋਈ। ਕਾਜੀ ਤੇ ਦਿੱਤੀ ਕਿਉਂ ਰਹੀ? ਪ੍ਰਿਹਾਨੋਂ ਇਤੋਂ ਖਤਰਾ ਵਾ। ਅੱਛਾ ਜੀ। ਅੱਗੇ ਵੀ ਇੱਕ ਦੋ ਮਾਰ ਕੇ ਆਈ ਆ ਪਿੱਛੇ। ਅੱਜ ਜਿਹੜਾ ਨਿਫਾ ਲਿਆ ਤੁਹਾਨੂੰ ਕੀ ਲੱਗਦਾ ਕਿ ਨੇ ਆਪ ਨਹੀਂ ਲਿਆ? ਨਹੀਂ ਆਪ ਨਹੀਂ ਲਿਆ ਨਿਫਾ ਇਹਨੂੰ ਮਾਰ ਦਿੱਤਾ ਗਿਆ। ਉੱਤਰ ਜੁਗਤ ਹੈ ਜੀ। ਤਰਨ ਜਗਣ ਹੈਗਾ। ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ? ਤਦ ਆਸ਼ਰਣ ਤੋਂ ਇਹ ਮੰਗ ਕਰਦੇ ਆ ਵੀ ਇਹ ਇਨਸਾਫਾ ਨਦੋ ਤੇ ਉਹਨੂੰ ਨਦੋ ਦੇ ਸਜ਼ਾ ਕਾਰਵਾਈ ਆ ਵਸਾ ਇਨਸਾਫ ਹੋ ਜਾ ਜਨ ਸੀਗਾ ਇਹਦੀ ਸਾਦੀ ਜਿਹੜੀ ਆ ਹੋਈ ਸੀ ਸੰਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ ਜਿਹੜਾ ਅੱਜ ਮਰ ਗਿਆ ਇਹਦੀ ਕੋਈ ਘਰ ਦੀ ਸਿਹਰੀ ਸੀ ਇਹਨੂੰ ਜੀਲ ਤੋਂ ਦੇਖ ਕੇ ਤੇ ਦੂਜੇ ਦੇ ਘਰ ਜਾ ਕੇ ਬੈਗੀ ਕੋਈ ਤਲਾਕ ਨਹੀਂ ਹੋਇਆ ਸਾਜੇ ਮੌਕੇ ਤੇ ਆਏ ਆ ਬਿਆਨ ਲੈ ਰਹੇ ਆ ਜੋ ਤਫतीश ਜਿਹੜੀ ਸਾਡੀ ਆਏਗੀ ਸਾਹਮਣੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ ਫਿਲਹਾਲ ਜਿਹੜਾ ਮਾਮਲਾ ਜਿਹੜੀ ਕਿਹੜੀ ਧਾਰਾ ਦੇ ਜੀ ਫਿਲਹਾਲ ਤੇ 108 ਬੀਐਨਐਸ ਹੁੰਦੀ ਆ ਇਹਨੇ ਕਿਹਦੇ ਇਥੋਂ ਦੁਖੀ ਹੋਈ ਆ ਫਾ ਲੈ ਲਿਆ ਕਿ ਇਹਨੇ ਤੰਗ ਤੰਗ ਪਰੇਸ਼ਾਨ ਕੀਤਾ ਇਥੋਂ ਕੇ ਸਰ ਪਰਿਵਾਰਕ ਮੈਂਨ ਦਾ ਖਸਾ ਚਿਤਾ ਰਹੇ ਨੇ ਕਿ ਉਹਦਾ ਜਿਹੜਾ ਮਾਰਡਰ ਹੋਇਆ ਹੋਣੀ ਆ ਆਪਾਂ ਤਪੀਸ ਵਿੱਚ ਵੇਖ ਲੈਨੇ ਮਾਰਡਰ ਤੇ ਮਾਰਡਰ ਚ ਦੇ ਦਾਂਗੇ ਕਿ ਖੁਦ ਕਾਸ਼ੀ ਦੇ ਟੈਨਸ਼ਨ ਸੀ ਜੀ 108 ਬੀਐਨਐਸ ਦੇ ਦਾਂਗੇ ਠੀਕ ਆ ਸਰ ਪੋਸਟਮਾਨੋਂ ਕਰਵਾਇਆ ਜਾ ਰਿਹਾ ਜੀ ਪੋਸਟਮਾਨੋਂ ਕਰਾਇਆ ਲਾਸ ਜਿਹੜੀ ਆ ਡੈਡ ਕਰਵਾਤੀ ਆ